ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਇੱਥੇ ਆਪਾਂ ਦੁੱਧ ਗਰਮ ਰੱਖਤਾ ਸੀ ਤੇ ਇੱਕ ਪਾਸੇ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ, ਆਲੂ ਮਟਰ ਗਾਜਰਾਂ ਤੇ ਠੀਕ ਆ ਜੀ, ਇਹ ਆਪਾਂ ਬਣਾ ਲਈ ਜੀ ਸਬਜ਼ੀ। ਤੇ ਇਹ ਨਾ ਆਪਣਾ ਬੱਲਮ ਦੂਰ ਆ ਨਾ, ਇਸ ਕਰਕੇ। ਤੇ ਇੱਧਰ ਆਪਣਾ ਦੁੱਧ ਹੋ ਗਿਆ ਜੀ। ਤੇ ਹੁਣ ਬਣਾਉਣੀ ਹੈ ਜੀ ਆਪਾਂ ਰੋਟੀ। ਆਟਾ ਪਾ ਲਿਆ ਗੁੰਨ। ਪਹਿਲਾਂ ਆਪਾਂ ਦੁੱਧ ਗਰਮ ਕਰ ਲਈਏ ਜੀ। ਤੇ ਲਓ ਜੀ, ਆਪਣਾ ਦੁੱਧ ਆਪਾਂ ਗਰਮ ਕਰਕੇ ਰੱਖ ਲਿਆ ਤੇ ਗੈਸ ਕਰ ਦਾਂਗੇ ਆਪਾਂ ਬੰਦ। ਠੀਕ ਹੈ ਜੀ। ਤੇ ਇਧਰ ਆਪਣੇ ਭਾਂਡੇ ਸੀ ਜਿਹੜੇ, ਇਹ ਆਪਾਂ ਸਾਫ਼ ਕਰਕੇ ਰੱਖਤੇ। ਇੱਥੇ ਆਪਾਂ ਤੋਂ ਆਟਾ ਗੁੰਨਦੇ ਹਾਂ, ਤੋਂ ਆਟਾ ਗਿਰ ਗਿਆ। ਤੇ ਇੱਧਰ ਆਪਣਾ ਆਟਾ ਗੁੰਨ ਲਿਆ ਜੀ। ਤੇ ਆਪਾਂ ਪਕਾਉਣ ਲੱਗਦੇ ਸੀ ਰੋਟੀ ਬਣਾਉਣ ਤੇ ਬਣਾਈ ਨਹੀਂ। ਤੇ ਆਪਣੇ ਟੀਫਨ ਆ ਜੀ, ਇਹ ਟੀਫਨ ਆਪਣੇ ਧੋਣੇ ਨੂੰ ਆ ਤੇ ਇਹ ਆਪਾਂ ਸਾਈਡ 'ਚ ਰੱਖ ਦਿੰਨੇ ਆ। ਥੋੜ੍ਹੀ ਜਿਹੀ ਸਬਜ਼ੀ ਪਈ ਸੀ ਤੇ ਟੀਫਨ 'ਚ, ਤੇ ਆਪਾਂ ਡੱਬੀ ਇੱਧਰ ਆਪਾਂ ਹਰਦੀਪ ਦਾ ਵੀ ਟੀਫਨ ਧੋਣੇ ਨੂੰ ਇੱਕ ਪਾਸੇ ਰੱਖ ਦਿੰਦੇ ਆ। ਤੇ ਹੁਣ ਬਣਾ ਲਾਂਗੇ ਜੀ ਆਪਾਂ ਰੋਟੀ, ਫੇਰ ਧੋਵਾਂਗੇ ਜੀ ਭਾਂਡੇ ਰੋਟੀ ਰੂਟੀ ਖਾ ਕੇ। ਆਪਾਂ ਮਟਰ ਮੰਗਾਏ ਸੀ ਜੀ, ਇੱਕ ਪਾਸੇ ਰੱਖ ਦਿੰਦੇ ਹਾਂ ਟੋਕਰੀ 'ਚ। ਤੇ ਲਓ ਜੀ, ਹੁਣ ਆਪਾਂ ਰੋਟੀ ਬਣਾਈਏ। ਲਓ ਜੀ, ਹੁਣ ਬਣਾਵਾਂਗੇ ਆਪਾਂ ਰੋਟੀ। ਤੇ ਇੱਧਰ ਰੱਖ ਲਿਆ ਜੀ ਆਪਾਂ ਗੜਬੀ 'ਚ ਗਰਮ ਪਾਣੀ, ਤੇ ਨਾਲ ਬਣਾਵਾਂਗੇ ਜਿੱਦਾਂ ਆਪਾਂ ਸੁੱਕੀ ਸਬਜ਼ੀ ਦੇ ਨਾਲ ਦੋ ਚਾਰ ਮੱਕੀ ਦੀਆਂ ਰੋਟੀਆਂ। ਠੀਕ ਹੈ ਜੀ। ਤੇ ਹੁਣ ਆਪਾਂ ਰੋਟੀ ਬਣਾ ਲਈਏ ਜੀ, ਤੇ ਫਿਰ ਸੁੱਕੀ ਸਬਜ਼ੀ ਨਾਲ ਰੋਟੀ ਵਧੀਆ ਲੱਗਦੀ ਹੈ ਜੀ, ਟੇਸਟੀ। ਤੇ ਹੁਣ ਆਪਾਂ ਰੋਟੀ ਪਹਿਲਾਂ ਬੱਚਿਆਂ ਨੂੰ ਦੇ ਦਾਂਗੇ, ਤੇ ਬੱਚੇ ਨਹੀਂ ਖਾਂਦੇ ਮੱਕੀ ਦੀ ਰੋਟੀ, ਉਹ ਸਾਗ ਗੈਲ ਖਾ ਕੇ ਖੁਸ਼ ਆ। ਤੇ ਆਪਾਂ ਨੂੰ ਨਾ ਸੁੱਕੀ ਸਬਜ਼ੀ ਨਾਲ ਬਹੁਤ ਵਧੀਆ ਰੋਟੀ ਲੱਗਾ ਜੀ ਮੱਕੀ ਦੀ। ਤੇ ਪਾਣੀ ਆਪਣਾ ਕੋਸਾ ਹੋ ਗਿਆ ਤੇ ਗੈਸ ਨੂੰ ਆਪਾਂ ਬੰਦ ਕਰ ਦਿੰਨੇ ਆ।
ਠੀਕ ਆ ਜੀ। ਤੇ ਆਪਾਂ ਬਹੁਤ ਦਿਨਾਂ ਬਾਅਦ ਵੀਡੀਓ ਪਾਈ ਹੈ ਜੀ, ਬਹੁਤ ਦਿਨਾਂ ਬਾਅਦ। ਤੇ ਕਿੰਨੇ ਦਿਨ ਹੋ ਗਏ ਸੀ ਜੀ ਆਪਾਂ ਵੀਡੀਓ ਨਹੀਂ ਪਾ ਬਣਾ ਪਾਏ, ਤੇ ਥੋੜ੍ਹੇ ਜਿਹੇ ਆਪਾਂ ਨਾਲੇ ਤਾਂ ਬੀਜੀ ਸੀ, ਨਾਲੇ ਬਸ ਘਰ ਦੀਆਂ ਥੋੜ੍ਹੀਆਂ ਬਹੁਤੀਆਂ ਪ੍ਰੋਬਲਮਾਂ ਹੋ ਜਾਂਦੀਆਂ ਜੀ, ਇਸ ਕਰਕੇ ਨਹੀਂ ਵੀਡੀਓ ਆਪਾਂ ਬਣਾ ਪਾਏ ਜੀ। ਤੇ ਲਓ ਜੀ, ਆਪਾਂ ਰੋਟੀ ਪਾਣੀ ਬਣਾ ਲਈਏ। ਤੇ ਕੁਛ ਆਪਣੇ ਕੋਲ ਰਾਜਮਾਂਹ ਦੀ ਸਬਜ਼ੀ ਪਈ ਆ, ਤੇ ਜਿਨ੍ਹਾਂ ਨੇ ਰਾਜਮਾਂਹ ਦੀ ਸਬਜ਼ੀ ਖਾਣੀ ਹੋਈ ਖਾ ਲੈਣਗੇ। ਤੇ ਗੜਬੀ ਹੋ ਗਈ ਜੀ ਗਰਮ। ਰੋਟੀ ਰੂਟੀ ਖਾ ਕੇ ਫਿਰ ਧੋਵਾਂਗੇ ਜੀ ਆਪਾਂ ਕੱਪੜੇ। ਤੇ ਅੱਜ ਲੇਟ ਟੂਟੀ ਆਈ, ਇਸ ਕਰਕੇ ਆਪਾਂ ਲੇਟ ਹੀ ਕੱਪੜੇ ਧੋਵਾਂਗੇ। ਤੇ ਠੀਕ ਹੈ ਜੀ, ਤੇ ਹੁਣ ਬਸ ਆਪਾਂ ਰੋਟੀ ਬਣਾ ਲਈਏ, ਫਿਰ ਪਾ ਆਵਾਂਗੇ ਜੀ ਆਪਾਂ ਮਸ਼ੀਨ 'ਚ ਕੱਪੜੇ। ਤੇ ਟੂਟੀ ਨਾ ਲੇਟ ਆਈ ਹੈ ਜੀ। ਲਓ ਜੀ, ਇੱਧਰ ਆਪਾਂ ਮਸ਼ੀਨ 'ਚ ਪਾਤੇ ਕੱਪੜੇ, ਨਾਲ ਸਰਫ ਪਾਤੀ। ਤੇ ਸਰਫ ਸ਼ਾਇਦ ਲਾਈਟ ਨਹੀਂ ਹੈਂ, ਲਾਈਟ ਹੈ ਨਹੀਂ ਜੀ। ਤੇ ਮੈਂ ਕੱਪੜੇ ਪਾਤੇ ਜੀ ਮਸ਼ੀਨ 'ਚ। ਹਾਂ ਦੇਖੀ ਹਰਦੀਪ, ਲਾਈਟ ਨਹੀਂ, ਮਤਲਬ ਸ਼ਾਇਦ ਲਾਈਟ ਹੀ ਨਹੀਂ। ਚੱਲ ਪਾਣੀ ਪਾ ਦਿੰਨੇ ਆਪਾਂ ਮਸ਼ੀਨ 'ਚ ਤੇ ਕੱਪੜੇ ਪਾਤੇ। ਠੀਕ ਹੈ ਜੀ। ਤੇ ਪਹਿਲਾਂ ਆਪਾਂ ਪੈਂਟਾਂ ਸ਼ਰਟਾਂ ਉਹ ਧੋਣੀਆਂ ਜੀ, ਤੇ ਬਲੈਣਾ ਬਲੂਣਾ, ਤੇ ਬਾਕੀ ਆਪਾਂ ਆਪਦੇ ਕੱਪੜੇ ਦੀਦੀ ਦਾ ਸੂਟ ਫੇਰ ਪਾ ਦਾਂਗੇ। ਚਲੋ ਜੀ, ਲਾਈਟ ਆ ਜਾਣ ਦੇ, ਬੰਦ ਹੀ ਕਰ ਦਿੰਦੇ ਹਾਂ ਸੁੱਚ। ਲਓ ਜੀ, ਕੱਪੜੇ ਕੁੱਪੜੇ ਧੋ ਕੇ ਆਪਾਂ ਸੁ- ਸੁੱਕਣੇ ਪਾਤੇ ਸੀ। ਉਸ ਤੋਂ ਬਾਅਦ ਆ ਗਏ ਸੀ ਜੀ ਆਪਾਂ ਭੈਣ ਕੋਲੇ। ਤੇ ਇਹ ਬਹੁਤ ਐਲੋਵੇਰਾ ਜੈਲ ਹੋਇਆ ਪਿਆ ਜੀ, ਬਹੁਤ ਹੀ ਜ਼ਿਆਦਾ, ਤੇ ਇੱਥੇ ਇੱਕ ਥਾਂ ਹੀ ਇਕੱਠਾ ਹੋਇਆ ਪਿਆ। ਮੈਂ ਭੈਣ ਨੂੰ ਕਹਿ ਰਹੀ ਸੀ ਵੀ ਤੁਸੀਂ ਨਾ ਇਹਨਾਂ ਨੂੰ ਗਮਲਿਆਂ 'ਚ ਅਲੱਗ-ਅਲੱਗ ਕਰ ਦਿਓ। ਤੇ ਇੱਧਰ ਇੱਕ ਪਾਸੇ ਹੋਇਆ ਪਿਆ ਜੀ ਮਨੀ ਪਲਾਂਟ। ਠੀਕ ਆ ਜੀ, ਤੇ ਬਹੁਤ ਹੀ ਜ਼ਿਆਦਾ ਹੋਇਆ ਪਿਆ। ਤੇ ਲਓ ਜੀ, ਇੱਥੇ ਵੀਡੀਓ the and ਕਰਦੇ ਹਾਂ। ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰੋ।